ਗੱਲ ਕੀਤੀ ਜਾਵੇ ਨਨਾਣ ਭਰਜਾਈਆਂ ਦੀ, ਕਹਿੰਦੇ ਬਣਦੀ ਨਹੀਂ ਹੁੰਦੀ, ਪਰ ਤੁਸੀਂ ਇੱਕ ਮਿਸਾਲ ਕਾਇਮ ਕਰ ਦਿੱਤੀ ਹੈ ਕਿ ਬਣ ਰਹੀ ਹੈ ਤੇ ਸਟਾਲ ਵੀ ਚਲਾ ਰਹੇ ਨੇ।
ਸਾਡੀ ਬੌਂਡਿੰਗ ਬਹੁਤ ਅੱਛੀ ਆ। ਲੋਕੀ ਇੰਨੀਆਂ ਭੈਣਾਂ ਨਾਲ ਨਹੀਂ ਬਣਦੀ ਹੋਊਗੀ ਜਿੰਨੀ ਨਨਾਣ ਔਰ ਭਰਜਾਈ ਦੀ ਬਣਦੀ ਆ। ਸਾਨੂੰ ਤਾਂ ਲੋਕੀ ਵੈਸੇ ਜ਼ਿਆਦਾਤਰ ਭੈਣਾਂ ਹੀ ਕਹਿ ਕੇ ਜਾਂਦੇ ਆ ਕਿ ਲੋਕੀ ਪੁੱਛਣਗੇ ਤੇਰੀ ਛੋਟੀ ਭੈਣ ਨਹੀਂ ਆਈ, ਇਹਨੇ ਪੁੱਛਣਗੇ ਤੇਰੀ ਵੱਡੀ ਭੈਣ ਨਹੀਂ ਆਈ।
ਜੀ। ਦੁਨੀਆ ਤਾਂ ਫਿਰ ਬਹੁਤ ਕੁਝ ਕਹਿੰਦੀ ਹੋਊਗੀ, ਫਿਰ ਕਿਵੇਂ ਫੇਸ ਕਰਦੇ ਹੋ ਤੁਸੀਂ?
ਦੇਖੋ, ਦੁਨੀਆ ਦਾ ਕੰਮ ਹੈ ਕਹਿਣਾ ਔਰ ਸਾਡਾ ਕੰਮ ਹੈ ਸੁਣਨਾ, ਔਰ ਸੁਣ ਕੇ ਅਸੀਂ ਦੋ ਕੰਨ ਕਹਿੰਦੇ ਰੱਬ ਨੇ ਦਿੱਤੇ ਆ, ਇੱਧਰ ਸੁਣੋ ਇੱਧਰੋਂ ਕੱਢੋ, ਆਪਾਂ ਉਹੀ ਕੰਮ ਕਰੀਦਾ ਕਿ ਜਿੰਨਾ ਕਹਿੰਦਾ ਕਿ ਇਹ ਤੁਹਾਡੀ ਕੁੜੀ ਖੁਦ ਨਹੀਂ ਘਰ ਵਸਾ ਸਕਦੀ, ਇਹ ਉਹ ਨਾ ਲੈਣਾ ਦੇਣਾ।
ਜੀ।
ਪਰ ਇਹ ਨਹੀਂ ਹੁੰਦਾ ਕਿ ਇੱਕ ਔਰਤ ਜੇ ਅਗਰ ਇਹ ਕੰਮ ਕਰ ਸਕਦੀ, ਘਰ ਦਾ ਨਹੀਂ ਕਰ ਸਕਦੀ, ਇੱਕ ਪਰਿਵਾਰ ਨਹੀਂ ਸੰਭਾਲ ਸਕਦੀ? ਸਭ ਸੰਭਾਲ ਸਕਦੀ ਹੈ। ਕਿ ਮੈਂ ਕਦੀ ਜ਼ਿੰਦਗੀ 'ਚ ਕੰਮ ਨਹੀਂ ਕੀਤਾ ਸੀ, ਮੈਨੂੰ ਖੁਦ ਖਾਣਾ ਨਹੀਂ ਬਣਾਉਣਾ ਆਉਂਦਾ ਸੀ। ਮੈਂ ਜੋ ਵੀ ਸਿੱਖੀ ਆ ਇਸੇ ਰੇਹੜੀ ਤੋਂ ਸਿੱਖੀ ਆ, ਕਿਉਂਕਿ ਮੈਨੂੰ ਆਲੂ ਵਾਲੇ ਪਰੌਂਠੇ ਆਉਂਦੇ ਨਹੀਂ ਸੀ। ਜੋ ਵੀ ਬਣਾਉਂਦੇ ਮੇਰੀ ਭਾਬੀ ਮੈਨੂੰ ਬਣਾ ਕੇ ਦਿੰਦੀ ਸੀ। ਮੈਨੂੰ ਪਹਿਲੀ ਗੱਲ ਮੈਨੂੰ ਕਦੀ ਉਹਨਾਂ ਨੇ ਫਰਕ ਨਹੀਂ ਕੀਤਾ ਕਿ ਮੇਰੀ ਕੁੜੀ ਹੈ ਜਾਂ ਮੇਰੀ ਨਨਾਣ ਆ। ਹਮੇਸ਼ਾ ਆਪਣੇ ਇੱਕ ਬੱਚੇ ਦੀ ਤਰ੍ਹਾਂ ਡੀਲ ਕੀਤਾ, ਮੈਂ ਚਾਹੇ ਵੱਡੀ ਹਾਂ ਇਹ ਤੋਂ। ਯਾਨੀ ਕਿ ਸਾਨੂੰ ਐਂ ਲੱਗਦਾ ਨਹੀਂ ਕਿ ਅਸੀਂ ਢਾਬਾ ਚਲਾ ਰਹੇ ਹਾਂ, ਐਂ ਲੱਗਦਾ ਅਸੀਂ ਘਰ ਚਲਾ ਰਹੇ ਹਾਂ, ਇੱਕ ਫੈਮਿਲੀ ਮੈਂਬਰ ਨੂੰ ਖਿਲਾ ਰਹੇ ਹਾਂ ਕਿ ਲੋਕੀ ਖਾਂਦੇ ਆ, ਸੰਤੁਸ਼ਟ ਹੋ ਕੇ ਜਾਂਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline. ਅਕਸਰ ਹੀ ਤੁਸੀਂ ਦੇਖਦੇ ਹੋ ਫੂਡ ਦੇ ਸਟਾਲਸ ਲੱਗੇ ਹੁੰਦੇ ਨੇ, ਕੋਈ ਨਾ ਕੋਈ ਲਾ ਰਿਹਾ ਹੁੰਦਾ ਹੈ, ਤੇ ਅੱਜ ਅਸੀਂ ਤੁਹਾਨੂੰ ਇੱਕ ਫੂਡ ਦਾ ਸਟਾਲ ਦਿਖਾਵਾਂਗੇ ਜਿਹਦੇ ਵਿੱਚ ਨਣਦ ਭਰਜਾਈ ਜਿਹੜੇ ਨੇ ਮਿਲ ਕੇ ਇਕੱਠੇ ਰਲ ਕੇ ਜਿਹੜੇ ਨੇ ਸਟਾਲ ਚਲਾ ਰਹੇ ਨੇ। ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਕਿੰਨਾ ਟਾਈਮ ਹੋ ਗਿਆ ਸਟਾਲ ਚਲਾਉਂਦੇ ਹੋਏ ਨੇ ਤੇ ਕੀ ਕੀ ਉਹਨਾਂ ਨੂੰ ਜਿਹੜਾ ਹੈ, ਕੀ ਕੀ ਉਹਨਾਂ ਕੋਲ ਆਈਟਮਸ ਨੇ ਤੇ ਕੀ ਕੀ ਚੀਜ਼ਾਂ ਬਣਾਉਂਦੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ। ਬਸ ਵਧੀਆ।
ਅੱਛਾ, ਤੁਸੀਂ ਤਾਂ ਇਹ ਦੱਸੋ ਪਹਿਲਾਂ, ਤੁਸੀਂ ਨਨਾਣ ਹੋ ਕਿ ਭਰਜਾਈ ਹੋ?
ਮੈਂ ਨਨਾਣ ਆ, ਇਹ ਮੇਰੀ ਭਰਜਾਈ ਆ।
ਸੋ ਭਰਜਾਈ ਨੂੰ ਦਿਖਾ ਦਿਓ ਪਹਿਲਾਂ ਤਾਂ, ਭਰਜਾਈ ਚਾਹ ਬਣਾ ਰਹੀ ਹੈ।
ਹਾਂ ਹਾਂ, ਜ਼ਰੂਰ ਜ਼ਰੂਰ।
ਅੱਛਾ, ਇੱਕ ਗੱਲ ਹੋਰ, ਜੇ ਗੱਲ ਕੀਤੀ ਜਾਵੇ ਨਨਾਣ ਭਰਜਾਈਆਂ ਦੀ, ਕਹਿੰਦੇ ਬਣਦੀ ਨਹੀਂ ਹੁੰਦੀ, ਪਰ ਤੁਸੀਂ ਇੱਕ ਮਿਸਾਲ ਕਾਇਮ ਕਰ ਦਿੱਤੀ ਹੈ ਕਿ ਬਣ ਰਹੀ ਹੈ ਤੇ ਸਟਾਲ ਵੀ ਚਲਾ ਰਹੇ ਨੇ।
ਸਾਡੀ ਬੌਂਡਿੰਗ ਬਹੁਤ ਅੱਛੀ ਆ। ਲੋਕੀ ਇੰਨੀਆਂ ਭੈਣਾਂ ਨਾਲ ਨਹੀਂ ਬਣਦੀ ਹੋਊਗੀ ਜਿੰਨੀ ਨਨਾਣ ਔਰ ਭਰਜਾਈ ਦੀ ਬਣਦੀ ਆ।
ਕਿਆ ਬਾਤ
ਸਾਨੂੰ ਤਾਂ ਲੋਕੀ ਵੈਸੇ ਜ਼ਿਆਦਾਤਰ ਭੈਣਾਂ ਹੀ ਕਹਿ ਕੇ ਜਾਂਦੇ ਆ ਕਿ ਲੋਕੀ ਪੁੱਛਣਗੇ ਤੇਰੀ ਛੋਟੀ ਭੈਣ ਨਹੀਂ ਆਈ, ਇਹਨੇ ਪੁੱਛਣਗੇ ਤੇਰੀ ਵੱਡੀ ਭੈਣ ਨਹੀਂ ਆਈ।
ਜੀ। ਹਾਂ, ਕਿਆ ਬਾਤ। ਤੁਸੀਂ ਇਹਨਾਂ ਤੋਂ ਵੱਡੇ ਹੋ ਕਿ ਛੋਟੇ ਹੋ?
ਮੈਂ ਇਹਨਾਂ ਤੋਂ ਵੱਡੀ ਆ।
ਵੱਡੇ ਹੋ। ਅੱਛਾ, ਤੁਸੀਂ ਇਕੱਠੇ ਹੀ ਰਹਿੰਦੇ ਹੋ?
ਹਾਂਜੀ ਹਾਂਜੀ, ਇਕੱਠੇ ਰਹਿੰਦੇ।
ਤੁਹਾਡਾ ਨਾਂ?
ਮੈਂ ਜੀ ਦੇਖੋ, ਦੁਨੀਆ ਤੇ ਬਹੁਤ ਕੁਛ ਹੁੰਦਾ ਨਾ, ਮੇਰੇ ਨਾਲ ਵੀ ਕੁਛ ਹਾਦਸਾ ਹੋ ਗਿਆ, ਇਸ ਕਰਕੇ ਫਿਰ ਮੈਨੂੰ ਆਪਣੇ ਪਰਿਵਾਰ ਦੇ ਨਾਲ ਰਹਿਣਾ ਪਿਆ।
ਜੀ। ਅੱਛਾ, ਕਿਹੜਾ ਹਾਦਸਾ ਹੋਇਆ ਕਿ ਤੁਹਾਨੂੰ ਆਪਣੇ ਪਰਿਵਾਰ ਨਾਲ ਰਹਿਣਾ?
ਮੇਰੇ ਨਾਲ ਧੋਖੇ ਨਾਲ ਮੇਰੀ ਮੈਰਿਜ ਹੋਈ ਸੀ ਤੇ ਜਿਹਦੇ ਕਰਕੇ ਮੇਰਾ ਮਨ ਨਹੀਂ ਕੀਤਾ ਕਿ ਮੈਂ ਸੈਕਿੰਡ ਮੈਰਿਜ ਕਰਵਾਵਾਂ, ਕਿਉਂਕਿ ਪਹਿਲੇ ਤੋਂ ਹੀ ਮਨ ਇੰਨਾ ਹੋ ਗਿਆ ਇੰਨਾ ਖਰਾਬ।
ਜੀ।
ਇਸ ਕਰਕੇ ਮੈਂ ਆਪਣੇ ਪਰਿਵਾਰ ਨੂੰ ਹੀ ਅਹਿਮੀਅਤ ਦਿੱਤੀ ਆ ਤੇ ਆਪਣੇ ਭਰਾਵਾਂ ਨੂੰ, ਉਹਨਾਂ 'ਚ ਹੀ ਰਹਿੰਦੀ।
ਕਿਆ ਬਾਤ ਹੈ। ਤੇ ਹੁਣ ਇਕੱਠੇ ਮਿਲ ਕੇ ਚਲਾ ਰਿਹਾ। ਅੱਛਾ, ਦੁਨੀਆ ਤਾਂ ਫਿਰ ਬਹੁਤ ਕੁਝ ਕਹਿੰਦੀ ਹੋਊਗੀ, ਫਿਰ ਕਿਵੇਂ ਫੇਸ ਕਰਦੇ ਹੋ ਤੁਸੀਂ?
ਦੇਖੋ, ਦੁਨੀਆ ਦਾ ਕੰਮ ਹੈ ਕਹਿਣਾ ਔਰ ਸਾਡਾ ਕੰਮ ਹੈ ਸੁਣਨਾ, ਔਰ ਸੁਣ ਕੇ ਅਸੀਂ ਦੋ ਕੰਨ ਕਹਿੰਦੇ ਰੱਬ ਨੇ ਦਿੱਤੇ ਆ, ਇੱਧਰ ਸੁਣੋ ਇੱਧਰੋਂ ਕੱਢੋ, ਆਪਾਂ ਉਹੀ ਕੰਮ ਕਰੀਦਾ।
ਜੀ। ਤੋਂ ਜ਼ਿਆਦਾ ਦੁੱਖ ਕੀ ਲੱਗਿਆ ਜਦੋਂ ਤੁਹਾਨੂੰ ਲੋਕਾਂ ਨੇ ਕੁਝ ਗਲਤ ਕਿਹਾ?
ਲੋਕਾਂ ਨੇ ਤਾਂ ਤੁਹਾਨੂੰ ਮੈਂ ਕੀ ਦੱਸਾਂ ਤੁਹਾਨੂੰ, ਮੈਂ ਲੋਕਾਂ ਨੇ ਬਹੁਤ ਕੁਝ ਕਿਹਾ ਵਾ ਕਿ ਜਿੰਨਾ ਕਹਿੰਦਾ ਕਿ ਇਹ ਤੁਹਾਡੀ ਕੁੜੀ ਖੁਦ ਨਹੀਂ ਘਰ ਵਸਾ ਸਕਦੀ, ਇਹ ਉਹ ਨਾ ਲੈਣਾ ਦੇਣਾ।
ਜੀ।
ਪਰ ਇਹ ਨਹੀਂ ਹੁੰਦਾ ਕਿ ਇੱਕ ਔਰਤ ਜੇ ਅਗਰ ਇਹ ਕੰਮ ਕਰ ਸਕਦੀ, ਘਰ ਦਾ ਨਹੀਂ ਕਰ ਸਕਦੀ, ਇੱਕ ਪਰਿਵਾਰ ਨਹੀਂ ਸੰਭਾਲ ਸਕਦੀ?
ਬਿਲਕੁਲ ਬਿਲਕੁਲ।
ਸਭ ਸੰਭਾਲ ਸਕਦੀ ਹੈ।
ਕਿਆ ਬਾਤ ਹੈ। ਅੱਛਾ, ਹਮੇਸ਼ਾ ਹੱਸਦੇ ਹੀ ਰਹਿੰਦੇ, ਸਮਾਈਲ ਹੀ ਰਹਿੰਦੀ ਹੈ ਫੇਸ ਤੇ, ਹੈ ਨਾ, ਖੁਸ਼ੀ ਰਹਿੰਦੇ ਹੋ?
ਖੁਸ਼ੀ ਰਹਿੰਦੇ ਆ।
ਅੱਛਾ, ਕੀ ਕੀ ਬਣਾਉਂਦੇ ਹੋ ਢਾਬੇ ਦੇ ਵਿੱਚ?
ਇੱਥੇ ਸਾਡੇ ਆਲੂ ਵਾਲੇ ਪਰੌਂਠੇ, ਐਗ ਪਰੌਂਠਾ, ਆਂਡੇ ਵਾਲੀ ਭੁਰਜੀ ਤੇ Omelette, bread omelette.
ਅੱਛਾ, ਕੀ ਬਾਤ ਹੈ। ਅੱਛਾ, ਕਿੰਨੇ ਕੁ ਖੁਸ਼ੀ ਹੁੰਦੀ ਹੈ ਜਦੋਂ ਤੁਹਾਨੂੰ ਵਧੀਆ ਵਧੀਆ ਕੰਪਲੀਮੈਂਟ ਮਿਲਦੇ ਨੇ, ਵਧੀਆ ਵਧੀਆ ਜਿਹੜੇ ਨੇ?
ਫਿਲਹਾਲ ਹਾਲ ਤੱਕ ਤਾਂ ਬਹੁਤ ਜ਼ਿਆਦਾ ਰਿਸਪੌਂਸ ਅੱਛਾ ਮਿਲਦਾ ਵਾ, ਅੱਛੇ ਅੱਛੇ ਕਮੈਂਟ ਮਿਲਦੇ ਆ। ਆਪਣੇ ਆਪ ਨੂੰ ਅੱਛਾ ਲੱਗਦਾ ਕਿ ਹਾਂ, ਸਾਡੇ ਹੱਥਾਂ 'ਚ ਹੈ ਗੱਲਬਾਤ।
ਕੀ ਬਾਤ ਹੈ, ਟਰਸਟ ਹੋ ਗਿਆ ਹੁਣ ਆਪਣੀ ਕੁਕਿੰਗ।
ਕਿਉਂਕਿ ਮੈਂ ਕਦੀ ਜ਼ਿੰਦਗੀ 'ਚ ਕੰਮ ਨਹੀਂ ਕੀਤਾ ਸੀ, ਮੈਨੂੰ ਖੁਦ ਖਾਣਾ ਨਹੀਂ ਬਣਾਉਣਾ ਆਉਂਦਾ ਸੀ। ਮੈਂ ਜੋ ਵੀ ਸਿੱਖੀ ਆ, ਇਸੇ ਰੇਹੜੀ ਤੋਂ ਸਿੱਖੀ ਆ, ਕਿਉਂਕਿ ਮੈਨੂੰ ਆਲੂ ਵਾਲੇ ਪਰੌਂਠੇ ਆਉਂਦੇ ਨਹੀਂ ਸੀ।
ਕੀ ਬਾਤ,
ਜੋ ਵੀ ਬਣਾਉਂਦੇ, ਮੇਰੀ ਭਾਬੀ ਮੈਨੂੰ ਬਣਾ ਕੇ ਦਿੰਦੀ ਸੀ।
ਕੀ ਬਾਤ ਹੈ। ਭਾਬੀ ਮਤਲਬ ਇਦਾਂ ਦੀ ਹੋਣੀ ਚਾਹੀਦੀ ਹੈ।
ਸਹੀ ਗੱਲ।
ਤੇ ਨਾਲ ਆਪਾਂ ਭਾਬੀ,
ਮੈਨੂੰ ਪਹਿਲੀ ਗੱਲ, ਮੈਨੂੰ ਕਦੀ ਉਹਨਾਂ ਨੇ ਫਰਕ ਨਹੀਂ ਕੀਤਾ ਕਿ ਮੇਰੀ ਕੁੜੀ ਹੈ ਜਾਂ ਮੇਰੀ ਨਨਾਣ ਆ। ਹਮੇਸ਼ਾ ਆਪਣੇ ਇੱਕ ਬੱਚੇ ਦੀ ਤਰ੍ਹਾਂ ਡੀਲ ਕੀਤਾ, ਮੈਂ ਚਾਹੇ ਵੱਡੀ ਹਾਂ ਇਹ ਤੋਂ।
ਤੁਸੀਂ ਇੱਕ ਰੋਡ ਦੇ ਵਿੱਚ ਖੜੇ ਹੋ, ਇੱਕ ਚੁਰਾਹੇ ਦੇ ਵਿੱਚ ਖੜੇ ਹੋ, ਲੋਕਾਂ ਗਲਤ ਕਮੈਂਟ ਤਾਂ ਨਹੀਂ ਕਰਦੇ, ਕੋਈ ਗਲਤ ਵੇ ਦੇ ਨਾਲ ਤਾਂ ਨਹੀਂ?
ਨਹੀਂ, ਮੇਰੀ ਗੱਲ ਸੁਣੋ, ਗਲਤ ਕਮੈਂਟ ਕਰਾਉਣਾ ਵੀ ਆਪਣੇ ਹੱਥ ਹੁੰਦਾ ਵਾ। ਜੇ ਅਸੀਂ ਰਿਸਪੌਂਸ ਥੋੜ੍ਹਾ ਜਿਹਾ ਆਉਂਦਾ ਦੇਵਾਂਗੇ ਨਾ, ਸਮਝ ਸਕਦੇ ਤੁਸੀਂ ਕਿੰਨਾ ਮੈਂ ਬੋਲਣਾ ਚਾਹੁੰਦੀ ਹਾਂ, ਤੇ ਲੋਕੀ ਫਿਰ ਨੈਚੁਰਲ ਕਮੈਂਟ ਹੁੰਦਾ ਤੇ ਮਾਰਾਂਗੇ। ਜੇ ਆਪਾਂ ਆਪਣੇ ਭਾਵ ਨੂੰ ਅੰਦਰ ਰੱਖਾਂਗੇ, ਸਾਡਾ ਭਰਾ ਵਾ ਜਾਂ ਅੰਕਲ ਆ ਜਾਂ ਕੁਛ ਹੋਣਾ, ਤੇ ਲੋਕੀ ਕਮੈਂਟ ਉਸ ਤਰ੍ਹਾਂ ਹੀ ਕਰਦੇ ਆ। ਹਾਂਜੀ,
ਅੱਛਾ, ਤੁਹਾਨੂੰ ਸਾਰੇ ਭੈਣੇ ਭੈਣੇ ਕਹਿੰਦੇ ਨੇ।
ਮੈਨੂੰ ਭੈਣ ਮੈਂ ਥੋੜ੍ਹਾ ਡਰਦੀ ਵੀ ਆ।
ਅੱਛਾ, ਪਰਸਨੈਲਿਟੀ ਥੋੜੀ ਤੁਹਾਡੀ ਇਦਾਂ ਦੀ ਹੋਈ ਨਾ ਤਾਂ।
ਹਾਂ, ਤਾਂ ਡਰਦੀ ਵੀ ਆ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਜੀ।
ਅੱਛਾ, ਆਪਣੀ ਤੁਹਾਡੀ ਨਨਾਣ ਜਿਹੜੀ ਬਹੁਤ ਖੁਸ਼ ਹੈ, ਬਹੁਤ ਤਾਰੀਫ ਕਰ ਰਹੀ ਹੈ, ਕਾਰਨ ਕੀ ਹੈ?
ਕਾਰਨ ਬਸ ਅਸੀਂ ਦੋਨੇ ਹੀ ਮਤਲਬ ਕਿ ਫਰੈਂਡ ਵੀ ਔਰ ਭੈਣਾਂ ਵੀ ਅਸੀਂ, ਕਿ ਨਨਾਣ ਨਹੀਂ ਅਸੀਂ ਇੱਕ ਦੂਸਰੇ ਨੂੰ ਸਮਝਿਆ ਮੈਂ।
ਕੀ ਬਾਤ ਹੈ। ਅੱਛਾ, ਇਕੱਠੇ ਮਿਲ ਕੇ ਇੱਕ ਸਟਾਲ ਚਲਾ ਰਹੇ ਹੋ, ਕਮੈਂਟਸ ਕਿੱਦਾਂ ਦੇ ਮਿਲਦੇ ਆ, ਕਿੱਦਾਂ ਦਾ ਫੀਡਬੈਕ ਮਿਲਦਾ?
ਹਾਂਜੀ। ਬਹੁਤ ਅੱਛਾ ਸਾਨੂੰ ਫੀਡਬੈਕ ਮਿਲ ਰਿਹਾ, ਬਹੁਤ ਵਧੀਆ ਮਿਲ ਰਿਹਾ ਵਾ।
ਕਿੰਨਾ ਟਾਈਮ ਹੋ ਗਿਆ ਇੱਥੇ ਕੰਮ ਕਰਦੇ ਹੋ?
1 ਮੰਥ ਹੋ ਗਿਆ ਸਾਨੂੰ।
1 ਮੰਥ ਹੋ ਗਿਆ। ਅੱਛਾ, ਕਿੰਨਾ ਹੁਣ ਜਿਵੇਂ ਕਿ ਤੁਸੀਂ ਉਹ ਕਹਿੰਦੇ ਮੈਨੂੰ ਕੁਕਿੰਗ ਨਹੀਂ ਆਉਂਦੀ, ਮੈਨੂੰ ਭਾਬੀ ਨੇ ਸਿਖਾਈ ਹੈ, ਤੇ ਹੁਣ ਤੁਹਾਡੇ ਤੋਂ ਵਧੀਆ ਖਾਣਾ ਬਣਾਉਣ ਲੱਗ ਗਏ?
ਹਾਂਜੀ। ਬਹੁਤ ਵਧੀਆ ਬਣਾਉਂਦੇ ਨੇ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ।
ਜਿਹੜੇ ਵੀ ਲੋਕੀ ਆਉਂਦੇ ਕਰ ਰਹੇ ਆ, ਘਰ ਵਾਲਾ ਟੇਸਟ ਆ, ਯਾਨੀ ਕਿ ਸਾਨੂੰ ਐਂ ਲੱਗਦਾ ਨਹੀਂ ਕਿ ਅਸੀਂ ਢਾਬਾ ਚਲਾ ਰਹੇ ਹਾਂ, ਐਂ ਲੱਗਦਾ ਅਸੀਂ ਘਰ ਚਲਾ ਰਹੇ ਹਾਂ, ਇੱਕ ਫੈਮਿਲੀ ਮੈਂਬਰ ਨੂੰ ਖਿਲਾ ਰਹੇ ਹਾਂ, ਕਿ ਲੋਕੀ ਖਾਂਦੇ ਆ, ਸੰਤੁਸ਼ਟ ਹੋ ਕੇ ਜਾਂਦੇ ਆ।
ਅੱਛਾ, ਕੀ ਸੋਚ ਕੇ ਤੁਸੀਂ ਮਨ ਦੇ ਵਿੱਚ ਵਿਚਾਰ ਬਣਾਇਆ ਕਿ ਅਸੀਂ ਮਤਲਬ ਇੱਕ ਢਾਬਾ ਹੀ ਚਲਾਉਣਾ, ਇੱਕ ਸਟਾਲ ਹੀ ਚਲਾਉਣਾ, ਹੋਰ ਵੀ ਤਾਂ ਬਥੇਰਾ?
ਕਿਉਂਕਿ ਇਹਨਾਂ ਦੇ ਹੱਥ 'ਚ ਖਾਣ ਦਾ ਬੜਾ ਯਸ਼ ਆ।
ਓ
ਹਮੇਸ਼ਾ ਸਾਰੀ ਆਲਵੇਜ਼ ਸਾਰੀ ਫੈਮਿਲੀ ਇਹ ਕਹਿੰਦੀ ਸੀ ਕਿ ਮਣੀ ਦਾ ਢਾਬਾ, ਇਹਨਾਂ ਦਾ ਨਾਮ ਮਣੀ ਹੈ ਨਾ, ਤੇ ਮਣੀ ਦਾ ਢਾਬਾ 'ਚ ਉਹ ਦਿਨ ਪਰਮਾਤਮਾ ਲਿਆਈ ਤਾਂ ਕਿ ਮਣੀ ਦਾ ਢਾਬਾ ਹੀ ਬਣ ਗਿਆ।
ਅੱਛਾ, ਓਕੇ। ਮਣੀ ਦੇ ਢਾਬੇ ਤੇ ਹੁਣ ਨਣਦ ਭਰਜਾਈ ਦਾ ਢਾਬਾ ਬਣ ਗਿਆ।
ਹੁਣ ਨਨਾਣ ਭਰਜਾਈ ਦਾ ਢਾਬਾ ਬਣ ਗਿਆ।
ਕਿਆ ਬਾਤ। ਇਸ ਤੋਂ ਪਹਿਲਾਂ ਕਿ ਮੈਮ ਥੋੜਾ ਜਿਹਾ ਦੱਸੋਗੇ ਕਿ ਕਿੰਨੇ ਵਜੇ ਤੋਂ ਲੈ ਕੇ ਤੁਸੀਂ ਕਿੰਨੇ ਵਜੇ ਤੱਕ ਇੱਥੇ?
ਮੈਮ, ਅਸੀਂ 7:30 ਵਜੇ ਤੋਂ ਲੈ ਕੇ 5:45, 6 ਵਜੇ ਤੱਕ ਹੁੰਦੇ ਹਾਂ। ਹਾਂਜੀ।
ਤੇ ਜਿਹੜੇ ਕਿ ਗੱਲ ਕੀਤੀ ਜਾਵੇ ਲੋਕੇਸ਼ਨ ਦੀ, ਇੱਕ ਵਾਰੀ ਆਪਣੀ ਲੋਕੇਸ਼ਨ ਸਾਂਝੀ ਕਰ ਦੋਗੇ?
ਲੋਕੇਸ਼ਨ ਇਹ ਆਪਣਾ ਛਾਉਣੀ ਮਹੱਲਾ, ਨੀਅਰ ਪਾਵਰ ਹਾਊਸ ਹੈ ਔਰ ਸਾਹਮਣੇ ਪੈਟਰੋਲ ਪੰਪ ਹੈ ਜੀ, ਗਾਂਧੀ ਮਾਰਕੀਟ। ਹਾਂਜੀ।
ਸੋ ਆ ਲਓ ਜੀ, ਅਸੀਂ ਗੱਲ ਕਰ ਲਈ ਨਣਦ ਭਰਜਾਈਆਂ ਦੀ, ਜਿੱਥੇ ਕਿ ਇੱਕ ਮਿਸਾਲ ਜਿਹੜੀ ਹੈ ਕਾਇਮ ਹੋ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਸਵਾਦ ਦੀ, ਬਹੁਤ ਜ਼ਿਆਦਾ ਸਵਾਦ ਆ ਕਿ ਜੇਕਰ ਤੁਹਾਡਾ ਪਰੌਂਠੇ ਖਾਣ ਦਾ ਮਨ ਆ ਤਾਂ ਇੱਥੇ ਇੱਕ ਵਾਰੀ ਆ ਕੇ ਵਿਜ਼ਿਟ ਕਰ ਲਿਓ ਤੇ ਇਹਨਾਂ ਦਾ ਪਿਆਰ ਜਿਹੜਾ ਆ ਉਹ ਵੀ ਦੇਖ ਲਿਓ ਕਿ ਕਿੰਨਾ ਇਹਨਾਂ ਦੇ ਆਪਸ ਦੇ ਵਿੱਚ ਪਿਆਰ ਹੈ। ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline.